Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਨਾ ਚੁੰਨੀ ਦੇ ਉੱਤੇ ਲੈਸ ਲਾਉਣੀ ਦੱਸ ਦਿਆਂਗੇ। ਆਪਣੇ ਕੋਲੇ ਆਹ ਔਰਗੈਂਜਾ ਦੀ ਲੈਸ ਹੈ, ਇਹਨੂੰ ਸੌਖੇ ਤਰੀਕੇ ਨਾਲ ਆਪਾਂ ਕਿਵੇਂ ਲਾ ਸਕਦੇ ਹਾਂ, ਬਿਲਕੁਲ ਸੌਖਾ ਤਰੀਕਾ ਦੱਸਾਂਗੇ ਤੁਹਾਨੂੰ ਲੈਸ ਲਾਉਣ ਦਾ, ਤੇ ਨਾਲੇ ਪੂਰੀ ਫਿਨਿਸ਼ਿੰਗ ਦੇ ਨਾਲ ਦੱਸਾਂਗੇ ਵੀ ਪੂਰੀ ਵਧੀਆ ਫਿਨਿਸ਼ਿੰਗ ਵੀ ਵਧੀਆ ਆਊਗੀ ਆਪਣੀ ਚੁੰਨੀ ਦੇ ਉੱਤੇ ਲੈਸ ਨਾਲ ਜਦੋਂ ਲਾਵਾਂਗੇ ਆਪਾਂ। ਤੇ ਇੱਕ ਵਾਰੀ ਯਾਨੀ ਕਿ ਆਪਾਂ ਕਈ ਵਾਰੀ ਆਪਾਂ ਇਸ ਤਰ੍ਹਾਂ ਵੀ ਰੱਖ ਕੇ ਲਾ ਲੈਂਦੇ ਹਾਂ ਕਰਕੇ ਫੋਲਡ ਕਰਕੇ, ਤੇ ਆਪਾਂ ਇਸ ਤਰ੍ਹਾਂ ਧਰ ਲੈਂਦੇ ਹਾਂ ਲੈਸ ਨੂੰ। ਤੇ ਪਰ ਇਸ ਤਰ੍ਹਾਂ ਜੇ ਆਪਾਂ ਲੈਸ ਨੂੰ ਰੱਖ ਦਿਆਂਗੇ ਤਾਂ ਇਹਦੇ ਨਾਲ ਯਾਨੀ ਕਿ ਫਿਨਿਸ਼ਿੰਗ ਨਹੀਂ ਵਧੀਆ ਆਉਂਦੀ ਹੈਗੀਗੀ। ਤੇ ਆਪਾਂ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸ ਦਿਆਂਗੇ ਵੀ ਇਹਦੇ ਨਾਲ ਫਿਨਿਸ਼ਿੰਗ ਵੀ ਵਧੀਆ ਆਵੇ। ਆਪਾਂ ਜਿਹੜੀ ਆ ਲੈਸ ਹੈਗੀ, ਇਹਦਾ ਯਾਨੀ ਕਿ ਉੱਪਰਲਾ ਪਾਸਾ ਤਾਂ ਸਿੱਧਾ ਗਾ ਤੇ ਨੀਚੇ ਵਾਲਾ ਪਾਸਾ ਇਹਦਾ ਉਲਟਾ ਗਾ। ਤੇ ਜਿਹੜੀ ਆਪਣੀ ਚੁੰਨੀ ਹੈਗੀ, ਇਹਦਾ ਵੀ ਆਹ ਪਾਸਾ ਯਾਨੀ ਕਿ ਉਲਟਾ ਗਾ ਤੇ ਨੀਚੇ ਵਾਲਾ ਪਾਸਾ ਸਿੱਧਾ ਗਾ। ਦੱਸ ਦਿਆਂਗੇ ਵੀ ਆਪਾਂ ਆਹ ਵਾਲਾ ਉਲਟਾ ਪਾਸਾ ਰੱਖਿਆ ਤੇ ਜਿਹੜੀ ਲੈਸ ਹੈਗੀ, ਲੈਸ ਵੀ ਆਹ ਵਾਲੀ ਸਾਈਡ ਉਲਟੀ ਹੈਗੀ। ਉਲਟੀ ਦੇ ਨਾਲ ਆਪਾਂ ਇਸ ਤਰ੍ਹਾਂ ਉਲਟੀ ਰੱਖ ਲਈ ਤੇ ਉੱਪਰਲਾ ਪਾਸਾ ਲੈਸ ਦਾ ਸਿੱਧਾ ਗਾ ਰੱਖ ਕੇ, ਤੇ ਬਿਲਕੁਲ ਇਹਦੇ ਨਾਲ ਜਿਵੇਂ ਆਹ ਵਾਲਾ ਚੀਜ਼ ਆਪਾਂ ਇੰਨੀ ਇੰਨੀ ਚੀਜ਼ ਵਿੱਚ ਦਬਾਉਣੀ ਹੈਗੀ, ਤੇ ਇਹਦੇ ਉੱਪਰ ਹੀ ਆਪਾਂ ਲੈਸ ਦੇ ਮਸ਼ੀਨ ਦੇ ਨਾਲ ਪਹਿਲਾਂ ਇਸ ਤਰ੍ਹਾਂ ਰੱਖ ਕੇ ਸੀਨ ਲਾ ਲਾਂਗੇ। ਇਸ ਤਰ੍ਹਾਂ ਦੇ ਜਮਾ ਸਿਰੇ ਸਿਰੇ ਤੇ ਰੱਖ ਕੇ ਨਾ ਸੀਨ ਲਾ ਲਾਂਗੇ। ਆਪਾਂ ਪਹਿਲਾਂ ਹੁਣ ਸਿੱਧੀ ਸਿੱਧੀ ਜਮਾ ਇਸ ਤਰ੍ਹਾਂ ਹੀ ਸੀਨ ਲਾਈ ਚੱਲਾਂਗੇ ਜੀ। ਜਮਾ ਇਹਦੇ ਚਾਰੇ ਪਾਸੇ ਆਪਾਂ ਇਸ ਤਰ੍ਹਾਂ ਹੀ ਸੀਨ ਲਾ ਲਾਂਗੇ, ਜਿਵੇਂ ਆਪਾਂ ਯਾਨੀ ਕਿ ਇਹਦੇ ਹੁਣ ਲਾਈ ਜਾਂਦੇ ਆਂਗੇ ਆਪਾਂ ਉੱਪਰ ਲੈਸ ਰੱਖ ਕੇ, ਤੇ ਇਹਦੀ ਕੰਨੀ ਕੰਨੀ ਦੇ ਉੱਤੇ ਆਪਾਂ ਲੈਸ ਰੱਖ ਕੇ ਇਸ ਤਰ੍ਹਾਂ ਹੀ ਉਹਦੇ ਸਿਰੇ ਸਿਰੇ ਤੇ ਲੈਸ ਦੇ ਤੇ ਸੀਨ ਲਾਈ ਚੱਲਾਂਗੇ। ਤੁਹਾਨੂੰ ਆਪਾਂ ਨੁੱਕਰ ਤੱਕ ਲਾ ਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਜਮਾ ਇੱਥੋਂ ਜਮਾ ਮਸ਼ੀਨ ਆਪਾਂ ਥੱਲੇ ਨੀਚੇ ਤਾਰ ਲਾਂਗੇ ਇਸ ਤਰ੍ਹਾਂ, ਤੇ ਮਾੜਾ ਜਿਹਾ ਮਸ਼ੀਨ ਦੀ ਯਾਨੀ ਕਿ ਆਪਾਂ ਸੂਈ ਕੇਰਾਂ ਚੱਕ ਕੇ ਤੇ ਇਹਨੂੰ ਆਪਾਂ ਫਿਰ ਤੋਂ ਆਪਾਂ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ ਅੰਦਰ ਨੂੰ। ਫੋਲਡ ਕਰਕੇ ਹੁਣ ਇਹਦੇ ਬਾਹਰਲੀ ਬਾਹਰਲੀ ਸਾਈਡ ਫਿਰ ਆਪਾਂ ਉਸ ਤਰ੍ਹਾਂ ਹੀ ਸੀਨ ਲਾ ਲਾਂਗੇ ਜਿਵੇਂ ਆਪਾਂ ਦੂਸਰੇ ਸਾਈਡ ਲਾਈ ਹੈਗੀ। ਇਹ ਕੇਰਾਂ ਤੁਹਾਨੂੰ ਆਪਾਂ ਮੋੜ ਕੇ ਦਿਖਾਤੀ ਤੇ ਬਾਕੀ ਨੁੱਕਰਾਂ ਤੁਸੀਂ ਖੁਦ ਹੀ ਮੋੜ ਲਿਓ। ਆ ਦੇਖੋ ਜੀ, ਕਿੰਨੀ ਫਿਨਿਸ਼ਿੰਗ ਆ ਗਈ, ਇਸ ਤਰ੍ਹਾਂ ਵਧੀਆ ਲੱਗ ਗਈ। ਇਸ ਤਰ੍ਹਾਂ ਹੀ ਤੁਸੀਂ ਦੂਸਰੀ ਸਾਈਡ ਵੀ ਲਾ ਲਿਓ, ਚਾਰੋਂ ਕੋਨਿਆਂ ਤੇ ਇਸ ਤਰ੍ਹਾਂ ਹੀ ਲਾ ਲਿਓ ਤੁਸੀਂ ਲੈਸ ਰੱਖ ਕੇ, ਤੇ ਫਿਰ ਆਪਾਂ ਇਹਨੂੰ ਫੋਲਡ ਕਰਾਂਗੇ। ਤੇ ਹੁਣ ਆਪਾਂ ਦੇਖੋ ਜੀ, ਇੱਧਰਲੀ ਸਾਈਡ ਆਪਾਂ ਲਾ ਲਈ। ਹੁਣ ਨਾ ਇਹਨੂੰ ਆਪਾਂ ਇਸ ਤਰ੍ਹਾਂ ਦੱਸਦੇ ਤੁਹਾਨੂੰ, ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਸਿਰੇ ਜਿਹੇ ਤੇ ਫਿਰ ਆਪਾਂ ਸੀਨ ਲਾ ਲਾਂਗੇ। ਹੁਣ ਨਾ ਆਪਾਂ ਜਿਹੜੀ ਇਹ ਲੈਸ ਹੈਗੀ, ਇਹਨੂੰ ਆਪਾਂ ਸਿੱਧੇ ਪਾਸੇ ਯਾਨੀ ਕਿ ਮੋੜਿਆਗਾ, ਉਲਟੇ ਪਾਸੇ ਲਾਈ ਸੀ, ਇਹਨੂੰ ਸਿੱਧੇ ਪਾਸੇ ਮੋੜ ਕੇ ਆਪਾਂ ਇਸ ਤਰ੍ਹਾਂ ਇਹਦੇ ਸੀਨ ਲਾਤੀ, ਯਾਨੀ ਕਿ ਇਹਨੂੰ ਵਿੱਚ ਵਿੱਚ ਬੰਦ ਕਰਤਾ ਆਪਾਂ।
ਜਿਹੜੀ ਲੈਸ ਹੈਗੀ ਇਹਨੂੰ ਵਿੱਚ ਦਬਾਤਾ, ਵਿੱਚ ਦਬਾ ਕੇ ਆਪਾਂ ਯਾਨੀ ਕਿ ਇਹ ਲਾਈ ਹੈਗੀ ਲੈਸ ਜਮਾ ਸਿਰੇ ਸਿਰੇ ਤੇ। ਫਿਰ ਆਪਾਂ ਇਸ ਤਰ੍ਹਾਂ ਹੀ ਸੀਨ ਲਾਈ ਚੱਲਾਂਗੇ ਇਹਦੇ ਲੈਸ ਨੂੰ ਵਿੱਚ, ਯਾਨੀ ਕਿ ਇਸ ਤਰ੍ਹਾਂ ਵੀ ਦੂਸਰੇ ਪਾਸੇ ਮੋੜ ਕੇ ਆਪਾਂ ਦਬਾ ਕੇ। ਬਹੁਤ ਸੌਖਾ ਤਰੀਕਾ ਹੈਗਾ। ਚਾਰੋਂ ਸਾਈਡ ਹੀ ਆਪਾਂ ਇਸ ਤਰ੍ਹਾਂ ਹੀ ਲਾ ਲਾਂਗੇ। ਹੁਣ ਆਪਾਂ ਫੇਰ ਇਹਦੀ ਆਪਾਂ ਯਾਨੀ ਕਿ ਕੰਨੀ ਤੇ ਆ ਗਏ ਸੀ ਜਮਾ, ਇੱਥੋਂ ਤੁਹਾਨੂੰ ਆਪਾਂ ਦੱਸ ਦਿੰਦੇ ਆ ਵੀ ਆਪਾਂ ਕਿਵੇਂ ਕਰਦੇ ਆ, ਆਪਾਂ ਤੁਹਾਨੂੰ ਹੌਲੀ ਹੌਲੀ ਦੱਸ ਦਿੰਦੇ ਆ। ਆ ਦੇਖੋ ਜੀ, ਇੱਥੋਂ ਨਾ ਇਸ ਤਰ੍ਹਾਂ ਫੋਲਡ ਕਰ ਲੈਣਾ, ਥੋੜੀ ਜਿਹੀ ਮਸ਼ੀਨ ਉਹ ਕਰ ਲੈਣਾ, ਆਪਣੀ ਮਸ਼ੀਨ ਦਾ ਪੈਰ ਚੱਕ ਕੇ ਤੇ ਇਹਨੂੰ ਅੰਦਰ ਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ। ਆ ਦੇਖੋ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਦੇ ਨੇ, ਇਹ ਆਪਣੇ ਆਪ ਹੀ ਫੋਲਡ ਹੋ ਜਾਂਦਾ ਹੈਗਾ ਕੱਪੜਾ ਚੁੰਨੀ ਦਾ। ਹੁਣ ਫਿਰ ਆਪਾਂ ਇਸ ਤਰ੍ਹਾਂ ਹੀ ਜਿਵੇਂ ਦੂਸਰੀ ਸਾਈਡ ਸੀਨ ਲਾਈ ਹੈ, ਇਸ ਤਰ੍ਹਾਂ ਹੀ ਲਾ ਲੈਣੀ ਹੈ। ਹੁਣ ਚਾਰੋਂ ਪਾਸੇ ਆਪਾਂ ਇਸ ਤਰ੍ਹਾਂ ਹੀ ਲਾ ਕੇ ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਇਸ ਤਰ੍ਹਾਂ ਹੀ ਲਾਈ ਚੱਲਾਂਗੇ। ਆ ਦੇਖੋ ਜੀ, ਇਹਦੀ ਜਿਹੜੀ ਨੁੱਕਰ ਹੈਗੀ ਕਿੰਨੀ ਸੋਹਣੀ ਬਣ ਗਈ ਇਹ। ਇਹਦੀ ਦੇਖੋ ਜੀ ਫਿਨਿਸ਼ਿੰਗ ਵਧੀਆ ਆਈ ਹੈ ਇਹਦੇ ਤੇ। ਇਸ ਤਰ੍ਹਾਂ ਹੀ ਤੁਸੀਂ ਸਾਰੇ ਸਾਈਡ ਤੇ ਯਾਨੀ ਕਿ ਇਸ ਤਰ੍ਹਾਂ ਹੀ ਲਾ ਲੈਣੀ ਹੈ ਲੈਸ, ਆਹ ਫੋਲਡ ਕਰੀ ਜਾਣਾ ਤੇ ਸੀਨ ਮਸ਼ੀਨ ਦੇ ਨਾਲ ਇਸ ਤਰ੍ਹਾਂ ਹੀ ਲਾਈ ਜਾਣੀ ਹੈਗੀ। ਚਾਰੋਂ ਸਾਈਡ ਹੀ ਲਾ ਲਾਂਗੇ ਆਪਾਂ ਇਸ ਤਰ੍ਹਾਂ ਹੀ। ਆਪਾਂ ਤੁਹਾਨੂੰ ਥੋੜੀ ਜਿਹੀ ਲਾ ਕੇ ਦਿਖਾ ਦਿੰਨੇ ਇਸ ਤਰ੍ਹਾਂ ਹੀ, ਬਾਕੀ ਚੁੰਨੀ ਤੇ ਤੁਸੀਂ ਖੁਦ ਲਾ ਲਿਓ। ਆ ਦੇਖੋ ਜੀ, ਹੁਣ ਆਪਾਂ ਉਹ ਵਾਲੀ ਸੀਨ ਲਾ ਲਈ ਸੀ, ਹੁਣ ਆਪਾਂ ਲਾਉਣੀ ਆ ਇਹਦੀ ਤਿੰਨ ਤਿੰਨ ਸੀਨਾਂ ਦੇ ਵਿੱਚ ਯਾਨੀ ਕਿ ਇਹ ਲੱਗ ਜਾਂਦਾ। ਹੁਣ ਜਿਹੜੀ ਆਪਾਂ ਚੀਜ਼ ਉਹ ਜਿਹੜੀ ਫੋਲਡ ਕੀਤੀ ਸੀ, ਹੁਣ ਆਪਾਂ ਸਿੱਧੇ ਪਾਸੇ ਰੱਖ ਲਈ। ਸਿੱਧੇ ਪਾਸੇ ਜਿਹੜੀ ਉਹ ਚੀਜ਼ ਆਪਾਂ ਫੋਲਡ ਯਾਨੀ ਕਿ ਆਪਾਂ ਉਹ ਕੰਨੀ ਜੀ ਫੋਲਡ ਕੀਤੀ ਸੀਗੀ, ਆ ਦੇਖੋ ਜੀ ਨੀਚੇ, ਤੇ ਇਹਦੇ ਉੱਪਰ ਉੱਪਰ ਹੀ ਸੀਨ ਦਾ ਕੇ ਰੱਖ ਕੇ ਲਾ ਲਾਂਗੇ। ਇਹ ਚੁੰਨੀ ਪਤਲੀ ਕਰਕੇ ਆਪਾਂ ਨੂੰ ਦਿਸਦੀ ਬਹੁਤ ਆਸਾਨੀ ਦੇ ਨਾਲ ਨੀਚੇ ਦਿਸੀ ਜਾਂਦੀ ਹੈ, ਉਹਨੂੰ ਨੀਚੇ ਨੀਚੇ ਉਹਦੇ ਤੇ ਸੀਨ ਲਾ ਲਾਂਗੇ। ਤੁਸੀਂ ਚਾਹੋ ਤਾਂ ਤੁਸੀਂ ਤਰਪਾਈ ਵੀ ਕਰ ਸਕਦੇ ਹੋਗੇ, ਪਰ ਆਪਾਂ ਤਰਪਾਈ ਨਹੀਂ ਕਰਦੇ ਹੈਗੇ, ਆਪਾਂ ਮਸ਼ੀਨ ਦੇ ਨਾਲ ਹੀ ਸੀਨ ਲਾਵਾਂਗੇ। ਤਰਪਾਈ ਦੇ ਨਾਲ ਉਨੀ ਫਿਨਿਸ਼ਿੰਗ ਨਹੀਂ ਵਧੀਆ ਆਉਂਦੀ ਜਿੰਨੀ ਆਪਾਂ ਸੀਨ ਦੇ ਨਾਲ, ਮਸ਼ੀਨ ਦੀ ਸੀਨ ਨਾਲ ਆ ਜਾਂਦੀ ਹੈ। ਨਾਲੇ ਤਰਪਾਈ ਨਾਲ ਟਾਈਮ ਵੀ ਜ਼ਿਆਦਾ ਲੱਗਦਾ ਜੇ ਆਪਾਂ ਤਰਪਾਈ ਕਰਦੇ ਹਾਂ ਤਾਂ। ਤੇ ਇਹਦੇ ਆਪਾਂ ਚਾਰੇ ਪਾਸੇ ਇਹਦੀ ਇਸ ਤਰ੍ਹਾਂ ਹੀ ਸੀਨ ਲਾ ਲਾਂਗੇ ਉੱਪਰ ਉੱਪਰ ਰੱਖ ਕੇ। ਇਸ ਤਰ੍ਹਾਂ ਦੇਖੋ ਲੈਸ ਲਾਉਣ ਨਾਲ ਬਿਲਕੁਲ ਵੀ ਕੋਈ ਵੀ ਵਲ ਨਹੀਂ ਪੈਂਦਾ ਹੈਗਾ ਗਾ ਤੇ ਵਧੀਆ ਸੀ, ਵਧੀਆ ਲੱਗਦੀ ਹੈਗੀ। ਹੁਣ ਆਪਾਂ ਇਹਦੀ ਨੁੱਕਰ ਤੇ ਆ ਕੇ ਵੀ ਆਪਾਂ ਇਸ ਤਰ੍ਹਾਂ ਹੀ ਫਿਰ ਮੋੜ ਕੇ ਮਸ਼ੀਨ ਤੇ ਆਪਾਂ ਇਸ ਤਰ੍ਹਾਂ ਫੇਰ ਸੀਨ ਲਾ ਲਾਂਗੇ ਤੇ ਇਹਦੇ ਚਾਰੇ ਸਾਈਡ ਹੀ ਲਾ ਲਾਂਗੇ ਆਪਾਂ ਇਸ ਤਰ੍ਹਾਂ ਸੇ। ਹੁਣ ਫਿਰ ਲਾ ਕੇ ਤੁਹਾਨੂੰ ਆਪਾਂ ਅੱਗੇ ਦਿਖਾਉਣੀ ਹੈਗੀ।
ਇਸ ਤਰ੍ਹਾਂ ਬਹੁਤ ਸੌਖੇ ਤਰੀਕੇ ਦੇ ਨਾਲ ਲੱਗ ਜਾਂਦੀ ਹੈ ਇਹ। ਆ ਦੇਖੋ ਜੀ, ਹੁਣ ਆਪਾਂ ਲਾ ਲਈ, ਚਾਰੇ ਪਾਸੇ ਲਾਤੀ ਸੀ। ਆ ਦੇਖੋ ਜੀ, ਕਿੰਨੀ ਫਿਨਿਸ਼ਿੰਗ ਆਈ ਹੈ, ਦੋਨੋਂ ਸਾਈਡ ਹੀ ਪੂਰੀ ਫਿਨਿਸ਼ਿੰਗ ਆਈ ਹੈ, ਵਧੀਆ ਲੱਗੀ ਹੈਗੀ। ਤੁਸੀਂ ਵੀ ਇਸ ਤਰ੍ਹਾਂ ਲਾ ਸਕਦੇ ਹੋਗੇ। ਤੇ ਜੇ ਤੁਹਾਨੂੰ ਆਪਣੀ ਕੋਈ ਵੀ ਵੀਡੀਓ, ਆਪਣੀ ਬਹੁਤ ਸਾਰੀਆਂ ਘੇਰੇ ਦੀਆਂ ਵੀਡੀਓ ਪਾਈਆਂ ਹੋਈਆਂ ਗੀਆਂ ਡਿਜ਼ਾਈਨਾਂ ਦੀਆਂ, ਚੈਨਲ ਤੇ ਜਾ ਕੇ ਦੇਖ ਸਕਦੇ ਹੋਗੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। Bye bye.